ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਟੋਰਾਂਟੋ ਤੋਂ ਬਰੈਂਮਪਟਨ ਨਵੇਂ ਵੀਡੀਓ ਵਿੱਚ। ਕਿਉਂਕਿ ਨਾਈਟ ਦਾ ਵਿਊ ਤਾਂ ਪਹਿਲੇ ਮੈਂ ਵੀਡੀਓ ਵਿੱਚ ਦਿਖਾ ਚੁੱਕਾ, ਅੱਜ ਮੈਂ ਤੁਹਾਨੂੰ ਟੋਰਾਂਟੋ ਤੋਂ ਬਰੈਂਮਪਟਨ ਦਿਨ ਦਾ ਵਿਊ ਦਿਖਾ ਰਿਹਾ, ਕਿਉਂਕਿ ਬਰੈਂਮਪਟਨ ਆਮ ਤੌਰ 'ਤੇ ਖਾਸ ਕਰਕੇ ਪੰਜਾਬੀਆਂ ਵਾਸਤੇ ਸੁਰਖੀਆਂ ਦੇ ਵਿੱਚ ਰਹਿੰਦਾ। ਆਓ ਆਪਾਂ ਦੇਖਦੇ ਹਾਂ ਟੋਰਾਂਟੋ ਤੋਂ ਬਰੈਂਮਪਟਨ ਤੱਕ ਕਾਰ ਰਾਹੀਂ ਵਿਊ। ਇਹ ਟੋਰਾਂਟੋ ਤੋਂ ਅਸੀਂ ਚੱਲ ਪਏ ਹਾਂ ਜੀ। ਇਹ ਤੁਸੀਂ ਦੇਖ ਸਕਦੇ ਹੋ, ਇੱਥੇ ਜਗ੍ਹਾ ਬਹੁਤ ਖੁੱਲ੍ਹੀ ਡੁੱਲੀ ਆ, ਵਿੱਚ ਹੀ ਮਕਾਨ ਬਿਲਡਿੰਗਾਂ ਸ਼ੁਰੂ ਹੋ ਜਾਂਦੀਆਂ, ਉਸ ਤੋਂ ਅੱਗੇ ਫਿਰ ਘਾਹ ਫੂਸ ਜੰਗਲ ਸ਼ੁਰੂ ਹੋ ਜਾਂਦਾ। ਇਹ ਦੇਖੋ, ਇੱਥੇ ਖਾਲੀ ਜਗ੍ਹਾ ਪਈ ਆ, ਦੋਵੇਂ ਪਾਸੇ ਦੇਖ ਸਕਦੇ ਹੋ, ਵਿੱਚ ਹੀ ਕੋਈ ਇੱਕ ਦੋ ਮਕਾਨ ਮਿਲ ਜਾਣਗੇ, ਅੱਗੇ ਫਿਰ ਖਾਲੀ ਆ ਜਾਂਦੀ ਆ। ਇਹ ਤੁਹਾਨੂੰ ਦਿਖਾ ਰਿਹਾ ਜੀ ਨਾਰਥ ਯਾਰਕ ਟੋਰਾਂਟੋ ਤੋਂ ਬਰੈਂਮਪਟਨ ਦਾ ਵਿਊ। ਅੱਜ ਧੁੱਪ ਲੱਗੀ ਹੋਈ ਹੈ, ਪਹਿਲੇ ਕਈ ਦਿਨ ਲਗਾਤਾਰ ਬਰਫ਼ਬਾਰੀ ਜਾਂ ਮੀਂਹ ਹੁੰਦਾ ਰਿਹਾ। ਬਰਫ਼ਬਾਰੀ ਤਾਂ ਹਲਕੀ ਹੋਈ ਆ ਔਰ ਮੀਂਹ ਪੈਂਦਾ ਰਿਹਾ, ਮੀਂਹ ਦੇ ਨਾਲ ਬਰਫ਼ ਘੁਲ ਜਾਂਦੀ ਹੈ ਜੋ ਹਲਕੀ ਪੈਂਦੀ ਹੈ। ਟੋਰਾਂਟੋ ਦੇ ਵਿੱਚ ਦੋ ਦਸੰਬਰ ਤੋਂ ਸੱਤ ਦਸੰਬਰ ਤੱਕ ਹੀ ਬਰਫ਼ ਲਗਾਤਾਰ ਪਈ ਸੀ। ਉਸ ਤੋਂ ਬਾਅਦ ਜੇ ਪੈਂਦੀ ਹੈ ਇੱਕ ਅੱਧਾ ਦਿਨ ਤੇ ਧੁੱਪ ਲੱਗਣ ਨਾਲ ਜਾਂ ਫਿਰ ਮੀਂਹ ਪੈਂਦੇ ਰਹਿੰਦੇ ਦੋ ਤਿੰਨ ਦਿਨ, ਉਹਦੇ ਨਾਲ ਘੁਲ ਜਾਂਦੀ ਹੈ ਫਿਰ। ਇਹ ਆਪਾਂ ਜਾ ਰਹੇ ਹਾਂ ਜੀ ਬਰੈਂਮਪਟਨ ਨੂੰ, ਜੋ ਕਿ ਪੰਜਾਬੀਆਂ ਦਾ ਗੜ੍ਹ ਆ। ਉੱਥੇ ਕਿਹਾ ਜਾਂਦਾ ਵੀ ਨੱਬੇ ਪਰਸੈਂਟ ਪੰਜਾਬੀਆਂ ਦੇ ਘਰ ਨੇ ਆਪਣੇ, ਪੰਜਾਬ ਤੋਂ ਵੀ ਵੱਧ ਉੱਥੇ ਸੱਥ ਲੱਗਦੇ ਨੇ। ਇਹ ਆਪਾਂ ਇੱਥੋਂ ਬਰੈਂਮਪਟਨ ਦੀ ਹੱਦ ਦੇ ਵਿੱਚ ਐਂਟਰੀ ਕਰ ਲਈ ਹੈ ਜੀ। ਇੱਥੋਂ ਬਰੈਂਮਪਟਨ ਦੀ ਹੱਦ ਸ਼ੁਰੂ ਹੋ ਗਈ ਆ। ਬਰੈਂਮਪਟਨ ਦੇ ਇੱਦਾਂ ਬਾਹਰ-ਬਾਹਰ ਤਾਂ ਆਪਾਂ ਨੂੰ ਜੰਗਲ ਘਾਹ ਫੂਸ ਦਿਖ ਸਕਦਾ, ਪਰ ਵਿੱਚ ਜਾ ਕੇ ਉੱਥੇ ਬਾਕੀ ਟੋਰਾਂਟੋ ਦੇ ਮੁਕਾਬਲੇ ਮਕਾਨ ਸੰਘਣੇ ਨੇ ਉੱਥੇ, ਕਿਉਂਕਿ ਟੋਰਾਂਟੋ ਦੇ ਵਿੱਚ ਤੇ ਘਰਾਂ ਦੇ ਵਿੱਚ ਵੀ ਕਾਫੀ ਜਗ੍ਹਾ ਖਾਲੀ, ਇੱਕ ਘਰ ਬਣ ਗਿਆ ਫਿਰ ਜਗ੍ਹਾ ਖਾਲੀ, ਦੋ ਚਾਰ ਬਣ ਗਏ ਫਿਰ ਜਗ੍ਹਾ ਖਾਲੀ। ਔਰ ਬਰੈਂਮਪਟਨ ਦੇ ਵਿੱਚ ਘੱਟ ਮਿਲਦੀ ਹੈ ਇੱਦਾਂ ਦੀ ਜਗ੍ਹਾ।
ਇਹ ਹੈ ਜੀ Brampton, Ontario ਸਟੇਟ ਦਾ ਸ਼ਹਿਰ ਬਰੈਂਮਪਟਨ ਕਨੇਡਾ। ਕਈ ਦਿਨ ਮੀਂਹ ਕਣੀ ਤੋਂ ਬਾਅਦ ਅੱਜ ਧੁੱਪ ਲੱਗੀ ਆ, ਪਰ ਇੱਥੇ ਮੌਸਮ ਦਾ ਕੋਈ ਪਤਾ ਨਹੀਂ ਲੱਗਦਾ। ਪੰਜ ਮਿੰਟਾਂ ਦੇ ਵਿੱਚ ਵਿੱਚ ਹੀ ਹੁਣ ਜਿੱਦਾਂ ਮੌਸਮ ਸਾਫ਼ ਆ, ਬੱਦਲ ਪਤਾ ਨਹੀਂ ਕਿੱਥੋਂ ਆ ਜਾਂਦੇ ਆ, ਉਹਦੇ ਮੀਂਹ ਸ਼ੁਰੂ ਹੋ ਜਾਂਦਾ, ਦੋ ਚਾਰ ਮਿੰਟਾਂ ਬਾਅਦ ਹੀ ਫਿਰ ਹਟ ਜਾਂਦਾ। ਇਹ ਜਾ ਰਿਹਾ ਜੀ ਬਰੈਂਮਪਟਨ ਨੂੰ। ਇਹ ਨਾਲ ਹੀ ਇੱਥੇ ਆ ਜੋ ਸੱਜੇ ਹੱਥ ਆ, ਇਹ ਫੋਰ ਓ ਸੈਵਨ ਕਹਿ ਦਿੰਦੇ ਆ, ਜੋ ਟੋਲ ਰੋਡ ਆ। ਵੈਸੇ ਚਾਰ ਸੌ ਸੱਤ ਆ ਇਹਦਾ ਨੰਬਰ, ਪਰ ਇੱਥੇ ਇਹਨੂੰ ਫੋਰ ਓ ਸੈਵਨ ਕਹਿੰਦੇ ਆ। ਆਪਾਂ ਉੱਪਰ ਦੀ ਲੰਘ ਰਹੇ ਹਾਂ। ਆ ਪੁਲ ਦੇ ਨੀਚੇ ਟੋਲ ਰੋਡ ਆ ਫੋਰ ਓ ਸੈਵਨ। ਅੱਜ ਧੁੱਪ ਲੱਗੀ ਆ, ਮੌਸਮ ਸਾਫ਼ ਆ। ਇਹ ਤੁਹਾਨੂੰ ਕਾਰ ਰਾਹੀਂ ਸੜਕ ਦਾ ਵਿਊ ਦਿਖਾ ਰਿਹਾ ਟੋਰਾਂਟੋ ਤੋਂ ਬਰੈਂਮਪਟਨ। ਹੁਣ ਆਪਾਂ ਬਰੈਂਮਪਟਨ ਦੇ ਵਿੱਚ ਆ, ਕਿਉਂਕਿ ਇੱਥੇ ਆਮ ਤੌਰ 'ਤੇ ਜਿੰਨਾ ਕੁ ਮੈਂ ਟੋਰਾਂਟੋ ਤੋਂ ਕੋਈ ਡੇਢ ਸੌ ਕਿਲੋਮੀਟਰ ਸਾਈਡਾਂ 'ਤੇ ਘੁੰਮਿਆ, ਪਰ ਜੋ ਮੈਂ ਚੀਜ਼ ਦੇਖੀ ਆ, ਕਿਤੇ ਤਾਂ ਦੋ ਚਾਰ ਘਰ ਬਣੇ ਹੋਣਗੇ, ਫਿਰ ਥੋੜ੍ਹਾ ਜਿਹਾ ਜੰਗਲੀ ਏਰੀਆ ਸ਼ੁਰੂ ਹੋ ਜਾਊਗਾ, ਫਿਰ ਦੋ ਚਾਰ ਘਰ ਘਰ ਆ ਜਾਣਗੇ, ਇੱਦਾਂ ਹੀ ਆ। ਇਹ ਹੁਣ ਇੱਧਰ ਸੱਜੇ ਬਿਲਡਿੰਗਾਂ ਬਣੀਆਂ ਹੋਈਆਂ, ਖੱਬੇ ਪਾਸੇ ਘਰ ਬਣੇ ਨੇ। ਇਹ ਹੈ ਜੀ ਬਰੈਂਮਪਟਨ ਦਾ ਵਿਊ। ਜਿੱਦਾਂ ਬਰਸਾਤਾਂ ਦੇ ਵਿੱਚ ਵੱਟ ਤੋਂ ਵੱਟ ਛੱਡ ਕੇ ਮੀਂਹ ਪੈਂਦਾ ਆਪਣੇ, ਇੱਦਾਂ ਹੀ ਇੱਥੇ ਬਰਫ਼ ਪੈਂਦੀ ਆ। ਕਿਤੇ ਤਾਂ ਬਰਫ਼ ਪੈ ਜਾਂਦੀ ਆ, ਥੋੜ੍ਹੀ ਦੂਰ ਦੇਖੋ ਤੇ ਫਿਰ ਬੰਦ ਹੋ ਜਾਂਦੀ ਆ। ਇੱਧਰ ਹੁਣ ਬਰਫ਼ ਪੂਰੀ ਦੋ ਦਿਨ ਪਹਿਲੇ ਪੈਂਦੀ ਰਹੀ ਆ, ਕੁਝ ਧੁੱਪ ਨਾਲ ਪਿਘਲ ਜਾਂਦੀ ਹੈ, ਕੁਝ ਮੀਂਹ ਨਾਲ ਘੁਲ ਕੇ ਤੇ ਸਾਫ਼ ਹੋ ਜਾਂਦਾ ਏਰੀਆ। ਇਹ ਫਿਰ ਘਰ ਸ਼ੁਰੂ ਹੋ ਗਏ ਨੇ ਵਿੱਚ।
ਇਹ ਹੈ ਜੀ ਬਰੈਂਮਪਟਨ ਕਨੇਡਾ। ਕੈਨੇਡਾ ਦੀ ਉਨਟਾਰੀਓ ਸਟੇਟ ਦੇ ਵਿੱਚ ਪੈ ਜਾਂਦਾ ਇਹ। ਇਹ ਦੇਖੋ ਖੱਬੇ ਹੱਥ ਘਰ ਬਣੇ ਨੇ, ਸੱਜੇ ਹੱਥ ਜੰਗਲ ਜਿਹਾ ਦਿਖ ਰਿਹਾ ਆਪਾਂ ਨੂੰ ਫਿਰ, ਕਿਉਂਕਿ ਇੱਥੇ ਜਗ੍ਹਾ ਦੀ ਕੋਈ ਘਾਟ ਨਹੀਂ, ਜਗ੍ਹਾ ਬਹੁਤ ਆ, ਜਗ੍ਹਾ ਦੀ ਮਾਰੋ ਮਾਰੀ ਕੋਈ ਨਹੀਂ। ਇਹ ਕੰਪਨੀਆਂ ਦੇ ਆਫਿਸ ਆ ਜਾਂਦੇ ਨਾਲ ਹੀ। ਇਹ ਟੋਰਾਂਟੋ ਤੋਂ ਬਰੈਂਮਪਟਨ ਦਾ ਵਿਊ ਦੇਖ ਰਹੇ ਹੋ ਤੁਸੀਂ ਜੀ। ਸਾਡੀ ਜੋ ਰਿਹਾਇਸ਼ ਆ ਉਹ ਟੋਰਾਂਟੋ ਦੇ ਬਾਹਰ ਬਾਹਰ ਹੀ ਆ, ਉੱਥੋਂ ਟੋਰਾਂਟੋ ਤਕਰੀਬਨ ਖਤਮ ਹੀ ਹੋ ਜਾਂਦਾ। ਉਹਦੇ ਨਾਲ ਹੀ ਇੱਕ ਸਾਈਡ 'ਤੇ ਟੋਰਾਂਟੋ ਦਾ ਸ਼ਹਿਰ ਬੌਨ ਆ ਜਾਂਦਾ, ਵੁੱਡਬ੍ਰਿਜ ਏਰੀਆ, ਔਰ ਥੋੜ੍ਹਾ ਜਿਹਾ ਬਾਹਰ ਨਿਕਲ ਕੇ ਇੱਦਾਂ ਮਿਸੀਸਾਗਾ ਔਰ ਬਰੈਂਮਪਟਨ ਆ ਜਾਂਦੇ ਨੇ। ਆਪਾਂ ਬਰੈਂਮਪਟਨ ਦੇ ਵਿੱਚ ਆ, ਇਸ ਤੋਂ ਖੱਬੇ ਹੱਥ ਜਿਹੜਾ ਮਿਸੀਸਾਗਾ। ਇਹ ਦੇਖੋ ਸਾਈਡਾਂ 'ਤੇ ਹਲਕੀ ਹਲਕੀ ਫੁੱਟਪਾਥ 'ਤੇ ਦੇਖੋ ਬਰਫ਼ ਦਿਖਣੀ ਸ਼ੁਰੂ ਹੋ ਗਈ ਹੈ। ਇੱਧਰ ਸ਼ਾਇਦ ਬਰਫ਼ ਪਈ ਹੋਈ ਆ, ਦੋਵੇਂ ਪਾਸੇ ਦੇਖ ਸਕਦੇ ਹੋ, ਥੋੜ੍ਹਾ ਚਿੱਟਾ ਚਿੱਟਾ ਜਿਹਾ ਦਿਖ ਰਿਹਾ, ਹਲਕੀ ਜਿਹੀ ਬਰਫ਼ ਪਈ ਹੋਈ ਹੈ ਇੱਧਰ। ਦੋਵੇਂ ਪਾਸੇ ਦੇਖੋ ਘਾਹ ਚਿੱਟਾ ਚਿੱਟਾ ਦਿਖ ਰਿਹਾ, ਕਿਉਂਕਿ ਬਰਫ਼ਬਾਰੀ ਦਾ ਕੋਈ ਪਤਾ ਨਹੀਂ ਕਿੱਥੇ ਪੈਣੀ ਆ, ਕਿੱਥੇ ਬੰਦ ਹੋ ਜਾਣੀ ਆ। ਇਹ ਦੇਖੋ ਘਰ ਇੱਧਰ ਬਣੇ ਹੋਏ ਨੇ, ਦਰਖਤ ਬਹੁਤ ਆ, ਹੁਣ ਤੇ ਪੱਤਝੜ ਹੋਈ ਪਈ ਆ, ਹਰਿਆਈ ਨਹੀਂ ਦਿਖ ਰਹੀ। ਔਰ ਅਸੀਂ ਤਾਂ ਜਦੋਂ ਆਏ ਸੀ ਅਕਤੂਬਰ 'ਚ ਪੱਤਝੜ ਸ਼ੁਰੂ ਸੀ ਉਹਦੇ, ਅਪ੍ਰੈਲ ਦੇ ਵਿੱਚ ਕਹਿੰਦੇ ਪੂਰੀ ਫਿਰ ਹਰਿਆਈ ਹੋ ਜਾਣੀ ਆ। ਹੁਣ ਦਰਖਤ ਬਿਲਕੁਲ ਖਾਲੀ ਹੋਏ ਪਏ ਨੇ, ਪੱਤੇ ਝੜੇ ਹੋਏ ਨੇ। ਇਹ ਆ ਜੀ ਬਰੈਂਮਪਟਨ। ਬਰਫ਼ ਦੇਖ ਲਓ ਇੱਧਰ ਪਈ ਹੋਈ ਆ, ਦੋਵੇਂ ਪਾਸੇ ਚਿੱਟਾ ਏਰੀਆ ਹਲਕਾ ਹਲਕਾ ਦਿਖ ਰਿਹਾ।
ਕੁਝ ਪੌਦੇ ਇੱਦਾਂ ਦੇ ਆ ਜੋ ਪੂਰਾ ਸਾਲ ਹਰੇ ਹੀ ਰਹਿੰਦੇ ਨੇ। ਇੱਦਾਂ ਦੇ ਪੌਦੇ ਸ਼੍ਰੀਨਗਰ ਦੇ ਵਿੱਚ ਮੈਂ ਦੇਖੇ ਸੀ। ਕਸ਼ਮੀਰ ਦੇ ਵਿੱਚ ਇੱਦਾਂ ਦੇ ਪੌਦੇ ਹੈ ਜੋ ਹਰੇ ਹੀ ਰਹਿੰਦੇ ਨੇ, ਔਰ ਇੱਧਰ ਵੀ ਕੁਝ ਪੌਦੇ ਇੱਦਾਂ ਦੇ ਆ ਜੋ ਹਰੇ ਰਹਿੰਦੇ ਨੇ। ਬਾਕੀ ਟੋਟਲੀ ਪੱਤਝੜ ਹੋਈ ਪਈ ਆ। ਇਹ ਆ ਜੀ ਬਰੈਂਮਪਟਨ। ਇਹ ਦੇਖੋ ਘਰ ਜਿੱਥੇ ਹੈਗੇ ਕੁਝ ਸੰਘਣੇ ਆ, ਨਾਲ ਨਾਲ ਹੀ ਆ, ਦੇਖ ਸਕਦੇ ਹੋ ਤੁਸੀਂ। ਵਿੱਚ ਜੇ ਦਰਖਤ ਵਗੈਰਾ ਆਏ ਤੇ ਉਹ ਕੁਝ ਜਗ੍ਹਾ ਦੇ ਵਿੱਚ ਇਕੱਠੇ ਹੀ ਆਉਣਗੇ ਫਿਰ। ਇਹ ਦੇਖ ਰਹੇ ਹੋ ਜੀ ਕੈਨੇਡਾ ਦੀ ਉਨਟਾਰੀਓ ਸਟੇਟ ਦਾ ਸ਼ਹਿਰ ਬਰੈਂਮਪਟਨ, ਜੋ ਕਿ ਆਮ ਤੌਰ 'ਤੇ ਪੰਜਾਬੀਆਂ ਨੇ ਹੀ ਸਮਝ ਲਓ ਵਸਾਇਆ। ਭਾਰੀ ਗਿਣਤੀ 'ਚ ਪੰਜਾਬੀ ਉੱਥੇ ਰਹਿੰਦੇ ਨੇ। ਇਹ ਨਵਾਂ ਹੀ ਸ਼ਹਿਰ ਵਸਿਆ ਇਹ। ਹਲਕੀ ਹਲਕੀ ਬਰਫ਼ਬਾਰੀ ਹੋਈ ਪਈ ਆ। ਸਾਈਡਾਂ ਦੇ ਫੁੱਟਪਾਥਾਂ 'ਤੇ ਦੇਖੋ ਘਾਹ ਚਿੱਟਾ ਚਿੱਟਾ ਦਿਖ ਰਿਹਾ। ਸਾਹਮਣੇ ਦੇਖੋ ਬੱਦਲ ਵੀ ਹੋਣੇ ਸ਼ੁਰੂ ਹੋ ਗਏ ਨੇ, ਕਿਉਂਕਿ ਮੌਸਮ ਕਦੋਂ ਬਦਲ ਜਾਏ ਕੋਈ ਪਤਾ ਨਹੀਂ ਲੱਗਦਾ। ਦੇਖੋ ਬੱਦਲ ਹੋਣਾ ਸ਼ੁਰੂ ਹੋ ਗਿਆ ਉੱਪਰ, ਦੇਖ ਸਕਦੇ ਹੋ ਤੁਸੀਂ। ਕੁਝ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਮੌਸਮ ਦੀ ਤਬਦੀਲੀ ਹੋ ਜਾਂਦੀ ਹੈ ਇੱਥੇ। ਇਹ ਦੇਖੋ ਇੱਥੇ ਬੱਦਲ ਹੋਇਆ ਪਿਆ ਪੂਰਾ। ਔਰ ਇੱਧਰ ਦੇਖੋਗੇ ਜਿੱਦਾਂ ਹੀ ਅੱਗੇ ਵੱਧ ਰਹੇ ਹਾਂ ਥੋੜ੍ਹੀ ਬਰਫ਼ਬਾਰੀ ਵੀ ਜ਼ਿਆਦਾ ਹੋਈ ਪਈ ਹੈ। ਇੱਧਰ ਦੇਖੋ ਸਾਈਡਾਂ ਦੇਖੋ, ਜਿੰਨਾ ਅੱਗੇ ਵੱਧ ਰਹੇ ਹਾਂ ਬਰਫ਼ ਵੱਧ ਦਿਖ ਰਹੀ ਹੈ ਪਹਿਲੇ ਨਾਲੋਂ। ਇਹ ਤੁਸੀਂ ਦੇਖ ਰਹੇ ਹੋ ਜੀ ਬਰੈਂਮਪਟਨ ਦਾ ਵਿਊ, ਕਿਉਂਕਿ ਆਮ ਹੀ ਚਰਚਾ ਦੇ ਵਿੱਚ ਇਹ ਸ਼ਹਿਰ ਰਹਿੰਦਾ ਪੰਜਾਬੀਆਂ ਕਰਕੇ, ਔਰ ਹਰੇਕ ਦੀ ਇੱਛਾ ਹੁੰਦੀ ਹੈ ਕਿ ਇਹਨੂੰ ਸ਼ਹਿਰ ਨੂੰ ਦੇਖੀਏ ਕਿੱਦਾਂ ਦਾ। ਜਿਹੜੇ ਮੇਰੇ ਵੀਰ ਨਹੀਂ ਇੱਥੇ ਆਏ ਉਹਨਾਂ ਨੂੰ ਕਾਰ ਰਾਹੀਂ ਮੈਂ ਸੜਕ ਦਾ ਵਿਊ ਦਿਖਾ ਰਿਹਾ ਟੋਰਾਂਟੋ ਦਾ, ਦੋਵਾਂ ਸਾਈਡਾਂ ਦਾ।
ਦੇਖੋ, ਬੱਦਲ ਹੋਣੇ ਸ਼ੁਰੂ ਹੋ ਗਏ ਨੇ ਉੱਪਰ। ਜਿੱਦਾਂ ਹੀ ਅੱਗੇ ਵਧ ਰਹੇ ਹਾਂ, ਬਰਫ਼ ਦੀ ਬਰਫ਼ ਵੱਧ ਦਿਖ ਰਹੀ ਹੈ। ਦੇਖੋ ਸਾਈਡ ਤੇ, ਇੱਧਰ ਸ਼ਾਇਦ ਤਾਜ਼ੀ ਬਰਫ਼ ਪਈ ਲੱਗਦੀ ਆ। ਦੇਖੋ, ਜਿਨ੍ਹਾਂ ਦਰਖਤਾਂ ਦੇ ਪੱਤੇ ਹੈ ਨੇ, ਉਹ ਪੱਤੇ ਵੀ ਚਿੱਟੇ ਹੋਏ ਪਏ ਨੇ ਉੱਪਰੋਂ। ਆਮ ਤੌਰ ਤੇ ਪੱਤਝੜ ਹੋਈ ਪਈ ਹੈ, ਪਰ ਕੁਝ ਦਰਖਤ ਇੱਦਾਂ ਦੇ ਜਿਹੜੇ ਹਰੇ ਹੀ ਰਹਿੰਦੇ ਆ ਪੂਰਾ ਸਾਲ। ਉਹ ਦਰਖਤਾਂ ਦੇ ਪੱਤਿਆਂ ਤੇ ਦੇਖੋ ਤੇ ਉਹ ਚਿੱਟੇ ਹੋਏ ਪਏ ਨੇ ਬਰਫ਼ ਨਾਲ। ਦੇਖੋ ਸਾਈਡਾਂ ਤੇ ਜਿਉਂ ਜਿਉਂ ਅੱਗੇ ਵਧ ਰਹੇ ਆ, ਬਰਫ਼ ਵੀ ਬਰਫ਼ ਵੀ ਵਧ ਰਹੀ ਆ। ਇਹ ਤਾਜ਼ੀ ਬਰਫ਼ਬਾਰੀ ਹੋਈ ਲੱਗਦੀ ਹੈ ਇੱਧਰ। ਇੱਥੇ ਜੇ ਧੁੱਪ ਹੋਏ ਤੇ ਬਰਫ਼ ਫੇਰ ਵੀ ਪੈਂਦੀ ਰਹਿੰਦੀ ਹੈ, ਜੇ ਬੱਦਲ ਹੋਣ ਫੇਰ ਵੀ ਪੈਂਦੀ ਰਹਿੰਦੀ ਹੈ, ਕੋਈ ਸਮਝ ਨਹੀਂ ਲੱਗਦੀ। ਜਿੰਨਾ ਅੱਗੇ ਵਧ ਰਹੇ ਹਾਂ, ਉਨੀ ਬਰਫ਼ ਵੀ ਵਧ ਰਹੀ ਆ। ਇਹ ਹੈ ਜੀ ਬਰੈਂਮਪਟਨ। ਬਰਫ਼ ਹੋਰ ਵੀ ਵਧ ਰਹੀ ਆ ਪਹਿਲੇ ਦੇ ਮੁਕਾਬਲੇ, ਕਿਉਂਕਿ ਇਹਦਾ ਕੋਈ ਪਤਾ ਨਹੀਂ ਲੱਗਦਾ ਕਿਸ ਏਰੀਏ 'ਚ ਵੱਧ ਪੈਂਦੀ ਹੈ, ਕਿੱਥੇ ਘੱਟ ਪੈਂਦੀ ਹੈ, ਕਿੱਥੇ ਰੁਕ ਜਾਂਦੀ ਆ। ਇੱਥੇ ਹੁਣ ਬਰਫ਼ ਦੇਖੋ ਹੋਰ ਵੀ ਵੱਧ ਪਈ ਹੋਈ ਆ, ਕਿਉਂਕਿ ਸੜਕਾਂ 'ਤੇ ਬਲਡੋਜ਼ਰ ਨਾਲ ਸਾਫ਼ ਕਰ ਦਿੰਦੇ ਆ ਔਰ ਲੂਣ ਦੀ ਸਪਰੇਅ ਕਰਦੇ ਆ ਪਿੱਛੇ। ਉਸ ਤੋਂ ਬਾਅਦ ਬਰਫ਼ ਜਿਹੜੀ ਪੈਂਦੀ ਆ, ਉਹ ਨਾਲ ਦੀ ਨਾਲ ਘੁਲਦੀ ਰਹਿੰਦੀ ਆ। ਔਰ ਜੋ ਸਾਈਡਾਂ 'ਤੇ ਆ, ਜੋ ਸ਼ਹਿਰੀ ਏਰੀਆ, ਉੱਥੇ ਤੇ ਪ੍ਰਸ਼ਾਸਨ ਵੱਲੋਂ ਫੁੱਟਪਾਥ 'ਤੇ ਸਫਾਈ ਕਰ ਦਿੱਤੀ ਜਾਂਦੀ ਹੈ। ਕੁਝ ਰਿਹਾਇਸ਼ੀ ਏਰੀਆ ਇੱਦਾਂ ਦੇ ਆ ਜਿੱਥੇ ਆਪ ਸਫਾਈ ਕਰਨੀ ਪੈਂਦੀ ਹੈ। ਜਿੰਨੀ ਪਾਰਕਿੰਗ ਆ ਗੱਡੀਆਂ ਦੀ, ਉੱਥੋਂ ਸਫਾਈ ਆਪ ਕਰਨੀ ਪੈਂਦੀ ਹੈ। ਜੋ ਸਾਹਮਣੇ ਲਾਗੇ ਫੁੱਟਪਾਥ ਆ ਘਰਾਂ ਦੇ, ਉਹ ਵੀ ਆਪ ਕਰਨੀ ਪੈਂਦੀ ਆ।
ਕਈ ਤਾਂ ਮੈਂ ਇੱਥੇ ਦੇਖਿਆ ਗੱਡੀਆਂ 'ਤੇ ਰਾਤ ਦੀ ਬਰਫ਼ ਜੰਮੀ ਹੁੰਦੀ ਹੈ, ਰਾਤ ਜਾਂ ਦਿਨੇ ਜਦੋਂ ਵੀ ਉਹ ਇੱਦਾਂ ਹੀ ਸ਼ੀਸ਼ਾ ਹੀ ਸਾਫ਼ ਕਰਦੇ ਆ ਅਤੇ ਗੱਡੀ ਲੈ ਕੇ ਤੁਰ ਪੈਂਦੇ, ਉੱਪਰ ਜੰਮੀ ਹੁੰਦੀ ਆ, ਆਪੇ ਹੌਲੀ ਹੌਲੀ ਘੁਲਦੀ ਰਹਿੰਦੀ ਆ ਹਵਾ ਨਾਲ, ਔਰ ਉਹ ਪੂਰੀ ਗੱਡੀ ਸਾਫ਼ ਨਹੀਂ ਕਰਦੇ। ਇਹ ਦੇਖੋ ਕਿੰਨੀ ਬਰਫ਼ ਪਈ ਹੋਈ ਹੈ ਅੱਗੇ, ਬੱਦਲ ਵੀ ਪੂਰਾ ਹੋਇਆ ਪਿਆ ਅੱਗੇ। ਇਹ ਦੇਖ ਰਹੇ ਹੋ ਜੀ ਬਰੈਂਮਪਟਨ, ਇਹ ਸਾਈਡਾਂ ਦੇ ਘਰ ਆ ਜੀ, ਨਾਲ ਦਰਖਤ ਦਿਖਦੇ ਆ, ਦਰਖਤਾਂ ਦੇ ਪਿੱਛੇ ਘਰ ਬਣੇ ਹੋਏ ਨੇ। ਛੱਤਾਂ ਦੇ ਉੱਪਰ ਦੇਖੋ ਕਿੱਦਾਂ ਚਿੱਟੀ ਚਿੱਟੀ ਬਰਫ਼ ਜੰਮੀ ਹੋਈ ਆ। ਇਹ ਜਿਹਦੇ ਜੇ ਪੈਂਦੀ ਆ, ਜੇ ਹਵਾ ਚੱਲਦੀ ਹੋਏ ਤੇ ਹਵਾ ਨਾਲ ਉੱਡ ਜਾਂਦੀ ਆ ਇਹ, ਜਿਵੇਂ ਰੇਤ ਉੱਡਦੀ ਆ। ਜੇ ਕੋਈ ਦਿਨ ਪਈ ਨੂੰ ਹੋ ਜਾਣ ਫਿਰ ਜੰਮ ਜਾਂਦੀ ਆ, ਫਿਰ ਇਹ ਧੁੱਪ ਨਾਲ ਘੁਲ ਕੇ ਹੀ ਆਊਗੀ ਜਾਂ ਮੀਂਹ ਨਾਲ। ਔਰ ਤਾਜ਼ੀ ਪਈ ਹੋਏ ਤੇ ਹਵਾ ਨਾਲ ਵੀ ਉੱਡ ਜਾਂਦੀ ਹੈ ਜੇ ਹਵਾ ਤੇਜ਼ ਹੋਏ ਤਾਂ। ਇਹ ਤੁਹਾਨੂੰ ਦਿਖਾ ਰਿਹਾ ਜੀ ਕੈਨੇਡਾ ਦਾ ਸ਼ਹਿਰ ਬਰੈਂਮਪਟਨ। ਦੇਖੋ ਕਿੰਨੀ ਬਰਫ਼ ਪਈ ਹੈ ਇੱਧਰ, ਜਿੰਨਾ ਵਿੱਚ ਵੱਧ ਰਹੇ ਆ ਉਨੀ ਬਰਫ਼ ਵੀ ਜ਼ਿਆਦਾ ਹੈ। ਇਹ ਦੇਖੋ ਅੰਦਰਲੀਆਂ ਸੜਕਾਂ ਦੀ ਕਈ ਵਾਰੀ ਸਫਾਈ ਵੀ ਘੱਟ ਹੁੰਦੀ ਆ। ਆਹ ਦੇਖੋ ਥੱਲੇ ਬਰਫ਼ ਜੰਮੀ ਹੋਈ ਆ। ਇਹ ਤੁਸੀਂ ਦੇਖ ਰਹੇ ਹੋ ਜੀ ਕੈਨੇਡਾ ਦਾ ਸ਼ਹਿਰ ਬਰੈਂਮਪਟਨ। ਇਹ ਦੇਖੋ ਬਰਫ਼ ਥੱਲੇ ਪੂਰੀ, ਸਾਹਮਣੇ ਬਲਡੋਜ਼ਰ ਦੇਖੋ ਨਾਲ ਦੀ ਨਾਲ ਸਫਾਈ ਕਰ ਰਿਹਾ। ਦੇਖੋ ਬਲਡੋਜ਼ਰ ਦੇ ਨਾਲ ਇੱਦਾਂ ਬਰਫ਼ ਸਾਫ਼ ਕੀਤੀ ਜਾਂਦੀ ਆ। ਸਾਈਡਾਂ 'ਤੇ ਦੇਖੋ ਲੋਕਾਂ ਨੇ ਪਾਰਕਿੰਗ ਖਾਲੀ ਕਰਕੇ ਢੇਰ ਲਾਏ ਹੋਏ ਨੇ ਬਰਫ਼ ਦੇ, ਕਿਉਂਕਿ ਪਾਰਕਿੰਗ ਖਾਲੀ ਕਰਨੀ ਪੈਂਦੀ ਹੈ, ਗੱਡੀ ਆਪਣੀ ਕੱਢਣੀ ਹੁੰਦੀ ਹੈ ਉੱਥੋਂ ਕੰਮਾਂ ਕਾਰਾਂ 'ਤੇ ਜਾਣ ਨੂੰ। ਰੁਕਦਾ ਕੋਈ ਨਹੀਂ, ਕੰਮ ਸਾਰੇ ਚੱਲਦੇ ਰਹਿੰਦੇ ਆ। ਕੋਈ ਲੋਕ ਤਾਂ ਜਿੱਥੇ ਬਰਫ਼ ਪੈਂਦੀ ਆ ਬਾਹਰ ਵੀ ਕੰਮ ਕਰਦੇ ਰਹਿੰਦੇ ਆ, ਇੰਡੋਰ ਵੀ ਕੰਮ ਚੱਲਦਾ, ਕੰਮ ਕੋਈ ਨਹੀਂ ਰੁਕਦਾ ਇੱਥੇ, ਬਰਫ਼ ਜਿੰਨੀ ਮਰਜ਼ੀ ਪੈਂਦੀ ਹੋਏ। ਇਹ ਦੇਖੋ ਸੜਕ 'ਤੇ ਜੰਮੀ ਹੋਈ ਹੈ ਬਰਫ਼। ਜਿੱਥੇ ਬਰਫ਼ ਜੰਮ ਜਾਂਦੀ ਹੈ ਅਤੇ ਗੱਡੀ ਦੀ ਬ੍ਰੇਕ ਲਾਉਣੀ ਵੀ ਥੋੜ੍ਹੀ ਮੁਸ਼ਕਲ ਹੋ ਜਾਂਦੀ ਆ। ਇਹ ਤੁਸੀਂ ਦੇਖ ਰਹੇ ਹੋ ਜੀ ਕੈਨੇਡਾ ਦਾ ਸ਼ਹਿਰ ਬਰੈਂਮਪਟਨ, ਪੂਰੀ ਬਰਫ਼ ਇੱਥੇ ਪਈ ਹੋਈ ਆ। ਜਦੋਂ ਟੋਰਾਂਟੋ ਤੋਂ ਆਏ ਤੇ ਉੱਧਰ ਬਿਲਕੁਲ ਮੌਸਮ ਸਾਫ਼ ਸੀ, ਧੁੱਪ ਲੱਗੀ ਹੋਈ ਸੀ, ਬਰਫ਼ ਘੁਲ ਗਈ ਸੀ ਜੋ ਪਹਿਲੇ ਪਈ ਸੀ, ਪਰ ਇੱਥੇ ਤਾਜ਼ੀ ਪਈ ਲੱਗਦੀ ਹੈ ਬਰਫ਼ ਇਹ। ਇਹ ਦੇਖ ਰਹੇ ਹੋ ਜੀ ਬਰੈਂਮਪਟਨ ਤੁਸੀਂ।
ਦੇਖੋ, ਬਰਫ਼ ਪਈ ਹੋਈ ਹੈ। ਇਹ ਕਾਰ ਵਿੱਚ ਬੈਠ ਕੇ ਤੁਹਾਨੂੰ ਦਿਖਾਇਆ ਜੀ ਕੈਨੇਡਾ ਦਾ ਸ਼ਹਿਰ ਬਰੈਂਮਪਟਨ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ।